ਹਾਂਜੀ ਮਿੱਤਰੋ, ਅਰਜਨ ਹੈ, ਪੰਜਾਬ ਨੰਬਰ ਪੀ ਬੀ ਇਕੱਤੀ, ਦੋ ਹਜ਼ਾਰ ਅਠਾਰਾਂ ਮਾਡਲ, ਸੈਂਟਰ ਗੇਅਰ, ਮੂਰਲੇ ਟਾਇਰ ਰੇਡੀਅਲ ਹੈ ਤੇ ਮਗਰਲੇ ਸੱਠ ਪੈਸੇ ਆ।
ਹਾਂ,
ਪੂਰਾ ਸੁੱਕਾ ਟਰੈਕਟਰ ਹੈ, ਸੈਂਟਰ ਗੇਅਰ ਹੈ ਤੇ ਡਿਸਟ੍ਰੀਬਿਊਟਰ ਬਾਈ ਸਿੰਗਲ ਹੈ, ਡਬਲ ਡਿਸਟ੍ਰੀਬਿਊਟਰ ਡਬਲ ਹੈ, ਕਨੋਪੀ ਛਤਰੀ ਮਿਲੂਗੀ।
ਅਠਾਰਾਂ ਮਾਡਲ ਹੈ, ਲੱਗਿਆ ਡਬਲ ਡਿਸਟ੍ਰੀਬਿਊਟਰ ਡਬਲ ਹੈ, ਕਨੋਪੀ ਛਾਤਰੀ ਮਿਲੂਗੀ, ਛਾਤਰੀ ਲੱਗੀ ਮਿਲੂਗੀ, ਘੋੜਾ ਬੰਪਰ ਲੱਗਿਆ।
ਹੂੰ ਹੂੰ ਤੇ ਪੂਰਾ ਸਾਫ਼ ਟਰੈਕਟਰ, ਤੁਸੀਂ ਹੱਥ ਲਾ ਕੇ ਦੇਖੋ, ਐ ਜਮਾ ਓਕੇ ਦਾ ਰਿਪੋਰਟ ਆ।
ਹਾਂ,
ਰੇਤਾ ਲੱਗ ਜਾਊਗਾ ਪਰ ਤੁਹਾਨੂੰ ਤੁਹਾਡੇ ਹੱਥ ਤੇ ਕਿਤੇ ਐ ਨਹੀਂ ਵੀ ਕੋਈ ਨੂੰ ਝਰੀਟ ਦਾ ਦਾਗ ਮਿਲ ਜੂਗਾ। ਪੂਰਾ ਸਾਫ਼ ਟਰੈਕਟਰ ਹੈ। ਤੇ ਬਾਈ ਕੀ ਮੰਗ ਮੰਗਾਈ ਆ?
ਇਹ ਪੰਜ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ ਆਪਾਂ। ਟਰੈਕਟਰ ਵਾਹ ਕੇ ਲੈ ਜਾਓ, ਇਕੱਲਾ ਟਰੈਕਟਰ ਮੇਰੇ ਕੋਲ ਇਹ ਨਹੀਂ ਪਾਉਣਾ, ਮੇਰਾ ਹੋਰ ਵੀ ਟਰੈਕਟਰ ਜਿਹੜਾ ਮਰਜ਼ੀ ਵਾਹ ਕੇ ਲੈ ਜਾਓ।
ਹਾਂ ਹੂੰ
ਕਿਤੇ ਕੋਈ ਟੁੱਟਿਆ ਫੁੱਟਿਆ ਹੋਵੇ ਤਾਂ ਮੈਂ ਬੈਠਾ, ਕਾਰ ਨਾਲ ਗਲਤ ਹੋਵੇ ਤਾਂ ਬੈਠਾ, ਕੋਈ ਟਾਇਰਾਂ 'ਚ ਕੱਟ ਹੋਵੇ ਤਾਂ ਬੈਠਾ, ਕੋਈ ਬੰਦਾ ਪੇਂਟ ਸ਼ੇਡ ਕਹਦੇ ਆਪਾਂ ਤਾਂ ਬੈਠੇ ਆ।
ਹੂੰ ਤਾਂ ਬੈਠੇ ਆ।
ਆਪਣੇ ਕੋਲ ਤਕਰੀਬਨ ਫਸਟ ਪਾਰਟੀ ਟਰੈਕਟਰ ਹੁੰਦੇ ਨੇ।
ਫਸਟ ਪਾਰਟ, ਇਹ ਪੰਜਾਬ ਦਾ ਨੰਬਰ ਹੈ, ਪੀ ਬੀ ਉੱਨੀ, ਪੀ ਬੀ ਇਕੱਤੀ ਲੋਕਲ ਮਾਨਸਾ ਦਾ ਨੰਬਰ ਹੈ, ਠੀਕ ਹੈ।
ਹਾਂ ਹਾਂ, ਆਪਾਂ ਲੋਕਾਂ ਵਾਂਗੂ ਪੇਂਟਰ ਪੂੰਟਰ ਨਹੀਂ ਘਰੇ ਰੱਖੇ, ਨਾ ਪੇਂਟਰ ਕੋਲੇ ਜਾਣਾ ਹੈ।
ਸਕਰੀਨ ਤੇ ਨੰਬਰ ਚੱਲੀ ਜਾਂਦਾ। ਤੇ ਅਗਲਾ ਟਰੈਕਟਰ ਹੈਗਾ ਸੱਤ ਸੌ ਪੰਜਾਹ ਸੋਨਾਲੀਕਾ, ਸਾਈਡ ਗੇਅਰ, ਵੀਹ ਮਾਡਲ, ਦੱਸੀ ਬਈ ਇਹਦੇ ਬਾਰੇ।
ਸੋਨਾਲੀਕਾ ਵੀਹ ਮੱਲ, ਸੋ ਸੋਨਾਲੀਕਾ ਦੀ ਪਹਿਲੀ ਗੱਲ ਹੋਈ ਹੈ ਵੀਹ ਵੀਹ ਇੱਕੀ ਬਾਈ, ਜੋ ਮਰਜ਼ੀ, ਚਾਹੇ ਪੰਜਾਹ ਦਾ ਚਾਹੇ ਸੱਠ ਦਾ, ਸਾਢੇ ਪੰਜ ਲੱਖ ਦਾ ਜਿਹੜਾ ਮਰਜ਼ੀ ਹੱਕ ਕੇ ਲੈ ਜਾਓ।
ਹੂੰ ਹੂੰ ਕੋਈ ਮਰਜ਼ੀ ਲਓ, ਚਾਰ ਚਾਰ ਸੋਨਾਲੀਕਾ ਖੜੇ ਹੈਗੇ, ਅਠਾਰਾਂ ਮਾਡਲ, ਵੀਹ ਮਾਡਲ, ਬਾਈ ਮਾਡਲ ਤੇ ਇਹ ਵੀ ਵੀਹ ਹੈਗਾ।
ਹਾਂ, ਦੀਵਾਲੀ ਤੱਕ ਆਫਰ ਹੈ। ਹਾਂ, ਦੀਵਾਲੀ ਤੱਕ ਆਫਰ ਹੈ। ਹੂੰ ਹਾਂ,
ਕੋਈ ਮਰਜ਼ੀ ਟਰੈਕਟਰ ਜੋ ਤੁਹਾਨੂੰ ਚੰਗਾ ਲੱਗੇ, ਸੱਠ ਵਾਲਾ, ਪੰਜਾਹ ਵਾਲਾ, ਸਾਢੇ ਪੰਜ ਲੱਖ ਦਾ, ਯੈਸ ਨੋ ਹੱਕ ਕੇ ਲੈ ਜਾਓ। ਤੇ ਹਾਂ
ਸੌਦਾ ਕਰਨ ਤੋਂ ਬਾਅਦ ਇਹ ਟਰੈਕਟਰਾਂ ਦੇ ਵਿੱਚੋਂ ਦੀਵਾਲੀ ਦੀ ਆਫਰ ਤੇ ਜਿਹੜਾ ਮੇਰਾ ਬਾਈ ਟਰੈਕਟਰ ਜਾਊਗਾ, ਉਹਨਾਂ ਦੇ ਬੱਚੇ ਧੀ ਧਿਆਣੀ ਦੇ ਨਾਂ ਤੇ ਪੱਚੀ ਸੌ ਰੁਪਏ ਉਹਨਾਂ ਨੂੰ ਦੀਵਾਲੀ ਵੱਲੋਂ ਆਫਰ ਕੀਤੀ ਜਾਊਗੀ, ਜੋ ਮਰਜ਼ੀ ਲੈਣ।
ਹਾਂ ਆਫਰ ਕੀਤੀ ਜਾਊ ਪੰਜ ਹਜ਼ਾਰ ਆਪਣੀ ਵੀਡੀਓ ਵਾਲੀ ਆਫਰ ਹੈ।
ਬਸ
ਹੈਂ ਤੇ ਟਰੈਕਟਰ ਦਿਖਾ ਬਾਈ, ਸਾਈਡ ਗੇਅਰ ਆ, ਪੂਰਾ ਸੁੱਕਾ ਟਰੈਕਟਰ ਹੈ।
ਦਿਖਾ ਦਿਓ ਜੀ।
ਟਾਇਰ ਟੱਪਾ, ਮੂਹਰਲੇ ਟਾਇਰ ਤਕਰੀਬਨ ਅੱਸੀ ਪੈਸੇ ਆ, ਮਗਰਲੇ ਵੀ ਅੱਸੀ ਪੈਸੇ ਆ। ਪੂਰਾ ਸਾਫ਼ ਟਰੈਕਟਰ ਹੈ। ਕਿਸੇ ਵੀ ਭਰਾ ਦੇ ਜੱਚਦਾ ਹੋਵੇ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਸੰਪਰਕ ਕਰ ਸਕਦਾ ਹੈਗਾ। ਤੇ ਸੋਨਾਲੀਕਾ ਛਤਰੀ ਵਗੈਰਾ ਲੱਗੀ ਹੋਈ ਆ, ਟਾਪ ਲਿੰਕ, ਡੰਡਾ, ਹੁੱਕ, ਸਭ ਕੁਝ ਤੁਹਾਨੂੰ ਇਹ ਜਿੰਨੀ ਵੀ ਅਸੈਸਰੀ ਹੁੰਦੀ ਆ ਨਾਲ ਮਿਲੂਗੀ। ਤੇ ਇੱਕ ਚੀਜ਼ ਹੋਰ, ਮੈਂ ਇਹ ਚੇਂਜਰ ਗੇਅਰ ਹੈ, ਆਹ ਦੇਖੋ, ਯਾਨੀ ਕਿ ਜਿੰਨੀਆਂ ਸਪੀਡਾਂ ਅੱਗੇ ਉਨੀਆਂ ਸਪੀਡਾਂ ਪਿੱਛੇ, ਤੇ ਡਬਲ ਡਿਸਟ੍ਰੀਬਿਊਟਰ। ਤੇ ਜੇ ਕਿਸੇ ਭਰਾ ਨੂੰ ਜੱਚਦਾ ਤਾਂ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਧੰਨਵਾਦ।